ਪੰਜ ਸੱਤ ਬੰਦੇ ਜਿਹੜੇ ਨੇੜੇ ਨੇੜੇ ਵਾਲੇ ਰੋਜ਼ ਦੇ, ਉਹਨਾਂ ਹੁਣ ਗੱਲਾਂ ਸਾਧੂਆਂ ਨੇ ਕੀ ਕਰਨੀਆਂ ਨੇ?
ਠੀਕ ਹੈ ਜੀ।
ਗੱਲਾਂ ਤਾਂ ਪਰਮਾਰਥ ਕਰਨੀਆਂ ਨੇ। ਉਹ ਕਹਿੰਦੇ ਜਦੋਂ ਕੋਈ ਸੰਸਾਰਕ ਵਸਤੂ ਵਾਲਾ ਆਉਂਦਾ ਲੈਣ ਵਾਸਤੇ, ਪੁੱਤਰ, ਧੀ, ਧਨ ਪਦਾਰਥ, ਉਹਦਾ ਕੁਛ ਵੀ, ਸੰਸਾਰ ਵਾਲੇ ਆਉਂਦੇ ਨੇ, ਪਰਮਾਤਮਾ ਵਾਲਾ ਕੌਣ ਆਉਂਦਾ? ਕਹਿੰਦੇ ਉਹ ਕਿਸੇ ਮਹਾਂਪੁਰਖ ਨੂੰ ਦੇਣਾ ਇੰਨਾ ਸੌਖਾ ਹੈ ਜਿਵੇਂ ਕੋਈ ਰੇਤੇ ਢੇਰ 'ਤੇ ਬੈਠਾ ਹੋਵੇ, ਕੋਈ ਦੂਜਾ ਆ ਕੇ ਕਹੇ ਦੋ ਮੁੱਠਾ ਰੇਤੇ 'ਚ ਚਾਹੀਦਾ, ਕਹਿੰਦਾ ਅਸੀਂ ਕੀ ਕਰਨਾ ਪਊ, ਐ ਭਰ ਕੇ ਫੜਾ ਦੇਣਾ।
ਰਾੜੇ ਵਾਲੇ ਮਹਾਂਪੁਰਖਾਂ ਦੇ ਬਚਨ ਨੇ ਜੀ।
ਹਾਂ, ਜੇ ਕਹਿੰਦੇ ਪਰਮਾਰਥ ਮੰਗਣ ਵਾਲਾ ਕੋਈ ਆ ਜਾਏ ਫਿਰ ਡੂੰਘਾ ਸੋਚਣਾ ਪਏਗਾ, ਇਹ ਖੜਾ ਕਿੱਥੇ ਹੈ ਇਸ ਵੇਲੇ, ਇਹਨੂੰ ਕਿੱਥੋਂ ਚਲਾਉਣਾ ਪਏਗਾ, ਇਹ ਉੱਪਰਲੀਆਂ ਗੱਲਾਂ ਕਰਦਾ ਕਿ ਵਿੱਚੋਂ ਕਰਦਾ ਇਹ।
ਸੱਚ ਸੱਚ
ਉਹਨੇ ਉਹਨੇ ਸੋਚਣਾ, ਇਹਨੇ ਸੰਸਾਰ ਨੇ ਕੀ ਸੋਚਣਾ ਕਿ ਮਿੱਟੀ ਮੰਗਿਆ ਦੇਤੀ, ਸੰਸਾਰ ਮਿੱਟੀ ਦਾ ਹੈ ਸਾਰੀ, ਉਹਨੇ ਕੀ ਹੈ।
ਸੱਚ।
ਲੱਗਦਾ ਸਵਾਦ ਹੈ ਸਤਿਪੁਰਸ਼ਾਂ ਦੇ ਸੁਣ ਕੇ। ਮਾਨ ਅਭਿਮਾਨ ਮੰਧੇ ਸੋ ਸੇਵਕ ਨਾ, ਸੇਵਕ ਸੂਵਕ ਕੋਈ ਨਹੀਂ ਕਹਿੰਦੇ ਮੈਂ ਚੌਧਰੀ ਬਣਿਆ ਫਿਰਦਾ, ਮੈਂ ਸੇਵਾ ਕਰਦਾ, ਮੈਂ ਪੈਸਾ ਲਾਉਂਦਾ, ਮੈਂ ਇਹ ਕਰਦਾ ਜਾਂ ਮੈਂ ਕੰਮ ਕਰਦਾ ਬਹੁਤ, ਉਹ ਜਿਹੇ ਸੇਵਕ ਨਹੀਂ। ਕਰਮ ਕਰਦਾ ਠੀਕ ਹੈ, ਕਰਮ ਦਾ ਫਲ ਵੀ ਮਿਲਣਾ, ਕਰਮ ਦਾ ਫਲ ਜੰਮਣ ਮਰਨ ਤਾਂ ਨਹੀਂ ਕਰਮ ਕੱਢਦਾ, ਫਲ ਮਿਲ ਜਾਊ, ਫਲ ਮਿਲ ਗਿਆ ਚੰਗੇ ਕਰਮ ਦਾ ਫਲ ਸੁੱਖ। ਉਹ ਸੁੱਖ ਆਪਣੀਆਂ ਗਾਵਾਂ ਨੇ ਉੱਥੇ ਕਦੋਂ ਗਰਮੀ ਮਹਿਸੂਸ ਕਰਦੇ ਨੇ, ਹੈ ਗਾਂ ਦੀ ਜੂਨ 'ਚ ਬੰਨੀਆਂ ਬੈਠੀਆਂ ਨੇ ਉਹ, ਕੁੱਤੇ ਕਾਰਾਂ ਚੜ੍ਹੇ ਫਿਰਦੇ ਨੇ ਲੋਕਾਂ ਦੇ, ਉਹ ਸੁੱਖ ਭੋਗ ਰਹੇ ਨੇ, ਜਿਹੜਾ ਪੁੰਨ ਕਰਮ ਕੀਤਾ ਉਹਦਾ ਫਲ ਖਾ ਰਹੇ ਨੇ ਉਹ, ਪਰ ਉਹ ਮੁਕਤੀ ਥੋੜ੍ਹੀ ਕਰਤੀ ਉਹਨਾਂ ਨੇ, ਕੋਈ ਸੇਵਾ ਨੇ ਮੁਕਤ ਕਰ ਦੇਣਾ। ਸੇਵਾ ਕਰਤ ਹੋਏ ਨੇ ਕੰਮ ਹੀ ਤਿਸ ਕੋ ਹੋਤ। ਹੋਰ ਉਹ ਕਰਮ ਨੇ ਕਿਵੇਂ ਕਰਨਾ? ਕਿਆ ਕਿਆ ਕਹਿੰਦੇ ਬਾਣੀ?
ਹਾਂਜੀ।
ਮਨ ਮਾਣ ਚਾਹੁੰਦਾ ਹੈ, ਚਾਹੁੰਦਾ ਤਾਂ ਹੈ ਹੈ।
ਹਾਰਡ ਟਾਈਮ ਮਾਰੇ।
ਫਿਰ ਫਿਰ ਮਹਾਰਾਜ ਕਹਿੰਦੇ ਮਾਨ ਅਭਿਮਾਨ ਮੰਧੇ ਸੋ ਸੇਵਕ ਨਾਹੀ।
ਹਾਰਡ ਟਾਈਮ। ਹਾਂਜੀ ਹਾਂਜੀ।
ਜਿਹੜਾ ਮਾਨ ਔਰ ਅਭਿਮਾਨ ਦੇ ਵਿੱਚ ਹੈ ਉਹ ਸੇਵਕ ਕੋਈ ਨਹੀਂ। ਕਹਿੰਦੇ ਤਤ ਸਮਦਰਸੀ ਸੰਤੋ ਕੋਈ ਕੋਟ ਮਧਾਹੀ। ਕਹਿੰਦੇ ਤਤ ਦਾ ਕੋਈ ਸ- ਸਮਦਰਸੀ ਦ੍ਰਿਸ਼ਟੀ ਕਰਨ ਵਾਲਾ ਤਾਂ ਕਰੋੜਾਂ 'ਚ ਇੱਕ ਅੱਧਾ ਮਿਲਦਾ ਹੈ, ਤੇ ਇਹ ਤਾਂ ਆਪਣੇ ਦੇ ਸਾਰੇ ਜੇ ਹੋਰ ਨਹੀਂ ਮਾਨ ਤਾਂ ਚਾਹੁੰਦੇ ਹੀ ਆ।
ਹਾਂਜੀ।
ਉਹ ਕਹਿੰਦੇ ਸੇਵਕ ਸੂਵਕ ਕੋਈ ਨਹੀਂ, ਤੇ ਫਿਰ ਉਹ ਗੱਪਾਂ ਮਾਰਦਾ ਸਹੁਰਾ। ਬਾਣੀ ਕਹਿੰਦੀ ਹੈ ਕਹਿੰਦਾ ਪੈਰ ਪੈਰ ਤੇ ਠੇਡੇ ਖਾਂਦਾ, ਲੱਗਦਾ ਮੈਂ ਚੌਧਰੀ ਹੂੰ।
ਠੀਕ ਹੈ। ਹਾਂ, ਠੀਕ ਹੈ।
ਤੇ ਵਿਧਾਨ ਪੜ੍ਹਦਾ ਗੌਰਮੈਂਟ ਦਾ, ਫਿਰ ਪਤਾ ਲੱਗਦਾ ਮੈਂ ਤਾਂ ਫਸਿਆ ਫਸਾਇਆ ਹੀ ਹਾਂ।